ਆ ਵੀਡੀਓ ਦੇਖਿਓ ਇੱਕ ਵਾਰੀ।
ਹਾਂਜੀ, ਤੇ ਅਸੀਂ ਤੇ ਇਹ ਗੱਲ ਸੋਚੀ ਏ, ਜਿਵੇਂ ਕਹਿੰਦੇ ਨੇ ਹੀਰਾ ਜਿਹੜਾ ਏ ਉਹ ਲੁੱਕਾ ਨਹੀਂ ਰਹਿ ਸਕਦਾ। ਅਸੀਂ ਸਗੋਂ ਸੋਸ਼ਲ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਚਮਕਾ ਦਿੱਤਾ ਹੈ।
ਚਮਕ ਗਏ ਤੁਸੀਂ।
ਚਮਕ ਗਏ ਅਸੀਂ। ਤੁਸੀਂ ਤਾਂ ਐਡੇ ਵੱਡੇ, ਤੁਸੀਂ ਮਸ਼ਹੂਰ ਹੋ ਗਏ, ਚਮਕ ਗਏ, ਪਰ ਅਸੀਂ ਚਮਕਣ ਵਾਸਤੇ ਨਹੀਂ ਸੀ ਅੱਗੋਂ ਆਏ। ਲੋਕੀ ਵਾਪਸ ਲੈ ਲੈਣ ਗੱਲਾਂ, ਗੱਲ ਚੰਗੀ ਹੈ, ਤੇ ਨਹੀਂ ਤਾਂ ਮੈਂ ਮਰ ਗਈ ਨਾ ਤੇ ਮੈਂ ਡਿਪਰੈਸ਼ਨ ਦੇ ਵਿੱਚ ਆ। ਮੈਂ ਉਸ ਦਿਨ ਵੀ ਤੋਂ ਹੀ ਮੈਂ ਰੋਣ ਲੱਗੀ ਹੋਈ।
ਉਹ ਬਸ ਬੀਬੀ, ਕਿੱਥੇ ਗਈ ਚਮਕ ਤੇਰੀ ਹੁਣ? ਕਹਿੰਦੀ ਅਸੀਂ ਤਾਂ ਹੀਰੇ ਵਾਂਗੂ ਚਮਕ ਗਏ, ਸਾਨੂੰ ਤਾਂ ਲੋਕਾਂ ਨੇ ਚਮਕਾ ਦਿੱਤਾ, ਮੇਰਾ ਚੋਣ ਨਿਸ਼ਾਨ ਵੀ ਕਲਿੱਪ ਲਾਉਣਾ ਆਪਣਾ। ਹੁਣ ਬੀਬੀ ਕੀ ਹੋ ਗਿਆ? ਹੁਣ ਤਾਂ ਤੂੰ ਡਿਪਰੈਸ਼ਨ ਚਲੀ ਗਈ ਆ। ਐਡੀ ਛੇਤੀ ਲੋਕਾਂ ਦੀ ਗੱਲ ਦਿਲ ਤੇ ਨਹੀਂ ਲਾਈਦੀ, ਹੌਸਲਾ ਰੱਖੀਦਾ ਹੁੰਦਾ। ਫਿਰ ਕੀ ਹੋਇਆ ਜਦ ਕਹਿ ਤਾ ਨਾ ਸਕ੍ਰਿਪਟਡ ਸੀ, ਕਹਿ ਦੇ ਸਕ੍ਰਿਪਟਡ ਸੀ, ਕੋਈ ਗੱਲ ਨਹੀਂ। ਬਾਕੀ ਲੋਕਾਂ ਨੂੰ ਤਾਂ ਸਾਰਾ ਪਤਾ ਹੀ ਆ। ਬਾਕੀ ਤੁਸੀਂ ਨਹੀਂ ਟੈਨਸ਼ਨ ਲਓ, ਕੁਛ ਨਹੀਂ, ਇਦਾਂ ਨਹੀਂ ਕਰੀਦਾ ਹੁੰਦਾ, ਹੌਸਲਾ ਰੱਖੀਦਾ, ਜਿਗਰਾ ਚਾਹੀਦਾ। ਪਾਰਟੀ ਜੇ ਕਰ ਖੜਨਾ ਨਾ, ਪਾਰਟੀ ਸਟੈਂਡ ਨੂੰ ਜਿਗਰਾ ਚਾਹੀਦਾ। ਜਿਗਰਾ ਰੱਖ ਯਾਰ, ਜਿਗਰਾ ਰੱਖ।